ਗਿੱਲ। ਅੱਜ ਸਾਡੀ ਸਮੂਹ ਟਰਾਂਸਪੋਰਟ ਵੱਲੋਂ ਬੇਨਤੀ ਆ, ਕਿਉਂਕਿ ਰੋਡਾਂ ਦੇ ਉੱਤੇ ਵੇਖੀਦਾ ਰਾਤ ਨੂੰ ਧੁੰਦ ਵਾਲੇ ਸਮੇਂ ਕਾਹਲੀ ਤੋਂ ਕਾਹਲੇ ਜਿਹੜੇ ਪ੍ਰਾਈਵੇਟ ਗੱਡੀਆਂ ਛੋਟੀਆਂ, ਟੂ ਵੀਲਰ, ਸਕੂਲ ਬੱਸਾਂ ਨੂੰ ਵੇਖੀਦਾ ਸਵੇਰੇ ਕਿ ਉਹ ਵੀ ਆਪਣੇ ਹਾਰਨ ਤੇ ਹੱਥ ਰੱਖਿਆ ਹੁੰਦਾ, ਫਟਾਫਟ ਭਜਾਈ ਜਾਂਦੇ ਆ, ਕਿਉਂਕਿ ਹਰ ਇੱਕ ਦਾ ਬੱਚਾ ਜੋ ਇਕੱਲਾ ਇਕੱਲਾ ਹੈ, ਠੀਕ ਹੈ, ਕਿਸੇ ਦੇ ਦੋ ਆ, ਕਿਸੇ ਦਾ ਸਿੰਗਲ ਆ। ਰਾਤ ਨੂੰ ਵੀ ਮੇਰੀ ਇਹੋ ਅਪੀਲ ਹੈ, ਜੇ ਕੋਈ ਅੱਗੇ ਲੱਗਾ ਉਹਦੇ ਪਿੱਛੇ ਹੌਲੀ ਹੌਲੀ ਚੱਲੋ, ਕਿਉਂਕਿ ਅਵਾਰਾ ਪਸ਼ੂ ਵੀ ਆ ਫਿਰਦੇ, ਕੋਈ ਟੋਆ ਟਿੱਬਾ ਆਪਾਂ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦੇ ਰਿਫਲੈਕਟਰ, ਪਿਛਲੀਆਂ ਲਾਈਟਾਂ, ਇੰਡੀਕੇਟਰ ਨਹੀਂ ਚੱਲਦੇ, ਚਾਹੇ ਸਕੂਲ ਬੱਸ ਆ, ਛੋਟਾ ਹਾਥੀ ਆ, ਬਲੈਰੋ ਆ ਜਾਂ ਟਰੱਕ ਆ, ਕੋਈ ਵੀ ਮੇਰਾ ਵੀਰ ਆ, ਟੂ ਵੀਲਰ ਵਾਲੇ ਵੀ, ਪ੍ਰਾਈਵੇਟ ਗੱਡੀਆਂ ਵਾਲੇ, ਫੋਰ ਵੀਲਰ, ਇਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਧੁੰਦ ਦੇ ਵਿੱਚ ਆ ਜਿਹੜੇ ਦੋ ਮਹੀਨੇ ਆ, ਆਪਣੇ ਤੇ ਆਪਣੇ ਪਰਿਵਾਰ ਵਾਸਤੇ ਸਲੋ ਚੱਲੋ, ਕਿਉਂਕਿ ਟਾਈਮ ਜਿਹੜੇ ਆ ਵਾਧੇ ਘਾਟੇ ਹੋ ਜਾਂਦੇ ਆ। ਜਦੋਂ ਘਰੋਂ ਜੀ ਚਲ ਜਾਂਦਾ, ਉਹ ਨਹੀਂ ਵਾਪਸ ਮੁੜਦਾ। ਇਸ ਕਰਕੇ ਬੇਨਤੀ ਸਾਡੀ ਜਿਹੜੀ ਹੈ ਪ੍ਰਵਾਨ ਕਰਿਓ। ਪੂਰੀ ਟਰਾਂਸਪੋਰਟ ਨੂੰ ਮੇਰੀ ਬੇਨਤੀ ਆ। ਧੰਨਵਾਦ।